ਬਟਾਲਾ ਤੋਂ ਉਮੀਦਵਾਰ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਕਨਵੀਨਰ ਗੁਰਪ੍ਰੀਤ ਸਿੰਘ ਵੜੈਚ ਚੋਣ ਪ੍ਰਚਾਰ ਲਈ ਮੰਗਲਵਾਰ ਨੂੰ ਅੰਮ੍ਰਿਤਸਰ ਪਹੁੰਚੇ। ਇਸ ਦੌਰਾਨ ਜਿੱਥੇ ਉਹਨਾਂ ਨੇ ਆਪ ਦੀ ਸਰਕਾਰ ਬਣਨ ਦਾ ਦਾਅਵਾ ਠੋਕਦਿਆਂ ਅਕਾਲੀ ਦਲ ਅਤੇ ਕਾਂਗਰਸ ਨੂੰ ਚੰਗੀ ਤਰ੍ਹਾਂ ਕੋਸਿਆ, ਉੱਥੇ ਹੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਵਿੱਚ ਜਾਣ ਦਾ ਸਭ ਤੋਂ ਵੱਧ ਦੁੱਖ ਉਹਨਾਂ ਨੂੰ ਹੈ।
ਕੋਈ ਨਹੀਂ ਸਰ, ਇਹ ਤਾਂ ਹੁਣ ਲੋਕੀ 4 ਤਰੀਕ ਦੀ ਵੇਟ ਕਰਦੇ ਪਏ ਆ ਔਰ 11 ਮਾਰਚ ਨੂੰ ਸਰਕਾਰ ਬਣ ਰਹੀ ਹੈ, ਬਹੁਤ ਵੱਡੇ ਮੈਂਡੇਟ ਦੇ ਨਾਲ ਬਣ ਰਹੀ ਹੈ ਔਰ
ਗੋਗੀ ਸਾਹਿਬ, ਨਸ਼ੇ ਕੰਟਰੋਲ ਕਰਨਾ ਆਪਾਂ।
ਬਸ ਤੁਸੀਂ ਕੰਟਰੋਲ ਕਰਨੇ ਹੁਣ, ਪਹਿਲਾਂ ਆਪਣਾ ਫਿਰ ਲੋਕਾਂ ਦਾ।
ਚੰਗਾ ਜੀ।
ਓਕੇ, ਸੀਐਮ ਬਣਨ ਲਈ ਪਹਿਲਾਂ ਐਮਐਲਏ ਬਣਨਾ ਜ਼ਰੂਰੀ ਹੈ, ਲੋਕਾਂ ਨੇ ਉਹੀ ਨਹੀਂ ਬਣਾਉਣਾ ਕਿਉਂਕਿ ਲੋਕਾਂ ਨਾਲ ਧਰੋਹ ਕਰਕੇ ਆਏ ਨੇ, ਸੱਚ ਦੀ ਆਵਾਜ਼ ਦੀ ਗੱਲ ਕਰਦੇ ਸੀ, ਪਰ ਉਸ ਪਾਰਟੀ ਨਾਲ ਜੁੜ ਗਏ ਨੇ ਜਿਹਨੇ ਲੱਖਾਂ ਹਜ਼ਾਰਾਂ ਕਰੋੜਾਂ ਦੇ ਘਪਲੇ ਜਿਹਨੇ ਕੀਤੇ ਨੇ, ਜਿਹੜੀ ਪਾਰਟੀ ਨੂੰ ਪੁਣ ਪੁਣ ਕੇ ਗਾਲਾਂ ਕੱਢਦੇ ਹੁੰਦੇ ਸੀ ਸਿੱਧੂ ਸਾਹਿਬ ਐਂਡ ਮਿਸਿਸ ਸਿੱਧੂ। ਪਰਸਨਲੀ ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ, ਪਰ ਇਸ ਡਿਸੀਜਨ ਦੇ ਨਾਲ ਮੈਨੂੰ ਬਹੁਤ ਦਿਲ ਟੁੱਟਾ ਮੇਰਾ ਕਿ ਉਹ ਐਸੀ ਕਰਪਟ ਪਾਰਟੀ ਨਾਲ ਜਾ ਕੇ ਜੁੜ ਗਏ ਨੇ ਜਿਹਨੇ ਪੰਜਾਬ ਦਾ ਬੇੜਾ ਗਰਕ ਕੀਤਾ। ਅੱਜ ਉਹਨਾਂ ਦੇ ਨਾਲ ਰਲ ਕੇ ਇੱਕ ਆ ਬੰਦਿਆਂ ਦੀ, ਜਿਹੜੇ ਆਮ ਬੰਦੇ ਆ ਕੇ ਇੱਕ ਸਰਕਾਰ ਬਣਾ ਰਹੇ ਨੇ, ਆਮ ਬੰਦੇ ਆ ਕੇ ਇੱਕ ਪਾਰਟੀ ਚਲਾ ਰਹੇ ਨੇ, ਅੱਜ ਉਹਨਾਂ ਦੀ ਪਾਰਟੀ ਦੇ ਖਿਲਾਫ ਬੋਲਣਾ ਪੈ ਰਿਹਾ ਸਿੱਧੂ ਸਾਹਿਬ ਨੂੰ। ਮੈਨੂੰ ਲੱਗਦਾ ਕਿ ਬਹੁਤ ਵੱਡੀ ਕੋਈ ਮਜਬੂਰੀ ਹੋਏਗੀ ਜਾਂ ਬਹੁਤ ਵੱਡਾ ਕੋਈ ਉਹਨਾਂ ਨੇ ਐਸਾ ਡੀਲ ਦਿੱਤੀ ਹੋਏਗੀ, ਨਹੀਂ ਤਾਂ ਕਦੇ ਵੀ ਨਾ ਇਹੋ ਜਿਹੀ ਗੱਲ ਕਰਦੇ।